ਗੁੱਡ ਮਾਰਨਿੰਗ ਕਹੀਂ।
Good morning. Good morning. Good morning.
Taju ਦਿਖਾਓ ਸਾਡੀ ਤਾਜੂ ਕਾਜੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਟਾਈਮ ਹੋ ਗਿਆ 7 ਵੱਜ ਗਏ, ਬਟ ਆਪਾਂ ਪਹਿਲਾਂ ਵਲੌਗ ਨਹੀਂ ਸੀ ਸ਼ੁਰੂ ਕੀਤਾ ਕਿਉਂਕਿ ਨਾ ਪਤਾ ਕੀ ਸੀ, ਮੀਂਹ ਵਾਲਾ ਮੌਸਮ ਜਿਹਾ ਹੋਇਆ ਪਿਆ ਸੀਗਾ। ਮੈਨੂੰ ਆਏ ਸੀ ਵੀ ਜੇ ਮੈਂ ਖੇਤ ਫੋਨ ਲੈ ਗਈ ਨਾ ਤੇ ਕਣੀਆਂ ਕੁਣੀਆਂ ਨਾ ਆ ਜਾਣ ਹਨਾ, ਤਾਂ ਕਰਕੇ ਆਪਾਂ ਪਹਿਲਾਂ ਵਲੌਗ ਨਹੀਂ ਸ਼ੁਰੂ ਕੀਤਾ। ਮੈਂ ਸੋਚਿਆ ਵੀ ਚਲੋ ਹੁਣ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਉਧਰ ਮੀਂਹ ਆਪਣੇ ਰਾਤ ਬਹੁਤ ਪੈ ਗਿਆ, ਹਨੇਰੀ ਵੀ ਬਹੁਤ ਆਈ ਸੀਗੀ ਤੇ ਮੀਂਹ ਵੀ ਬਹੁਤ ਪੈ ਗਿਆ। ਹਜੇ ਆਪਣਾ ਸੂਰਜ ਚਮਕਦਾ ਹੈ, ਬੱਦਲਵਾਈ ਜਿਹੀ ਹੋਈ ਪਈ ਹੈ ਨਾ, ਦੇਖੋ। ਤੇ ਉਧਰ ਡੈਡੀ ਪੱਠੇ ਚੱਕੀ ਜਾਂਦੇ ਆ ਤੁਸੀਂ, ਕਿਉਂਕਿ ਅੱਜ ਉਹ ਵੀ ਲੇਟ ਹੋ ਗਏ। ਕੱਲ ਤਾਂ ਉਹਨਾਂ ਨੇ ਆਪਾਂ ਨੂੰ ਲੰਡੀ ਚੂਹੀ ਦੇ ਦਿੱਤੀ ਸੀ, ਪਹਿਲਾਂ ਹੀ ਪੱਠੇ ਵੱਢਤੇ ਸੀਗੇ ਤੇ ਅੱਜ ਡੈਡੀ ਉੱਠ ਤਾਂ ਪਹਿਲਾਂ ਹੀ ਖੜੇ ਸੀਗੇ ਤੇ ਪਰ ਆਏ ਥੋੜਾ ਜਿਹਾ ਕੰਮ ਕਾਰ ਕਰਦੇ ਕਰਦੇ ਲੇਟ ਹੋ ਗਏ ਤੇ ਲਾਈਟ ਵੀ ਹੈ ਨਹੀਂ ਸੀਗੀ, ਫਿਰ ਪਸ਼ੂਆਂ ਦਾ ਵੀ ਕਰਨਾ ਸੀਗਾ ਡੈਡੀ ਨੇ, ਤਾਂ ਕਰਕੇ ਥੋੜ੍ਹੇ ਲੇਟ ਹੋ ਗਏ ਸੀਗੇ। ਤੇ ਹੁਣ ਆਪਾਂ ਕਰਦੇ ਹਾਂ ਕੰਮ ਕਾਰ ਤੇ ਲਾਈਟ ਹੈ ਨਹੀਂ, ਜਨਰੇਟਰ ਚੱਲੀ ਜਾਂਦਾ ਸੀਗਾ, ਜਨਰੇਟਰ ਹੁਣ ਹੀ ਬੰਦ ਕੀਤਾ। ਮੰਮੀ ਕਹਿੰਦੀ ਚੱਲ ਅੱਧਾ ਘੰਟਾ ਬੰਦ ਕਰਕੇ ਫਿਰ ਚਲਾ ਲਾਂਗੇ, ਕਿਉਂਕਿ ਸਾਰੀ ਰਾਤ ਕਦੇ ਲਾਈਟ ਆ ਜਾਂਦੀ ਸੀ, ਕਦੇ ਚੱਲ ਜਾਂਦੀ ਸੀਗੀ, ਫਿਰ ਜਨਰੇਟਰ ਚਲਾ ਕੇ ਆਉਣਾ ਪੈਂਦਾ ਸੀਗਾ ਹਨਾ। ਤੇ ਹੁਣ ਆਪਾਂ ਤਾਜਵਤਨ ਲਿਆ ਕੇ ਬਾਹਰ ਪਾਤਾ ਕਿਉਂਕਿ ਅੰਦਰ ਲਾਈਟ ਹੈ ਨਹੀਂ। ਮੰਮੀ ਕਹਿੰਦੀ ਅੱਧੇ ਘੰਟੇ ਨੂੰ ਬੁਲਾ ਚਲਾਵਾਂਗੇ। ਮੈਂ ਕਿਹਾ ਉਹਨੇ ਤਾਜਵਤਨ ਬਾਹਰ ਪੈ ਜੂਗੀ ਕਿਉਂਕਿ ਬਾਹਰ ਤਾਂ ਵਧੀਆ ਹਵਾ ਚੱਲੀ ਜਾਂਦੀ ਹੈ ਹਨਾ, ਠੰਡਾ ਠੰਡਾ ਮੌਸਮ ਹੋਇਆ ਪਿਆ। ਤੇ ਅੱਜ ਕੱਲ ਨਾ ਉਹਦੀ ਡਿਮਾਂਡ ਸੀਗੀ ਹਾਂ ਤੇ ਗੁਰਸਮੇਰ ਦੀ ਵੀ ਮੈਂ ਸੂਜੀ ਵਾਲਾ ਪ੍ਰਸ਼ਾਦ ਖਾਣਾ ਵਾ। ਆਂਟੀ ਕਹਿੰਦੀ ਅੱਜ ਤਾਂ ਮੌਸਮ ਠੰਡਾ ਹੋ ਗਿਆ, ਤਾਂ ਮੈਂ ਗੁਰਸਮੇਰ ਨੂੰ ਸੂਜੀ ਵਾਲਾ ਪ੍ਰਸ਼ਾਦ ਬਣਾ ਕੇ ਦਊਂਗੀ। ਤੇ ਸਾਡਾ ਕਾਜੂ ਪੱਤਰ ਖਾਓ।
ਤਾਜਾ ਉੱਠ ਖੜੀ ਹੈ ਉਹ, ਲੈ ਮਿੰਟ ਚ ਫੋਨ ਦੇਖ।
ਤੂੰ ਲੈ ਕੇ
ਤਾਜਵਤਨ।
ਕਹਿੰਦੀ ਪਾਸੇ ਹੋ ਜਾਓ।
ਲੈ ਲੈ ਰੋ ਵੀ ਨਾ ਸੋਹਣੀ।
ਕਹਿੰਦੀ ਨਾ ਪਾਸੇ ਹੋ ਜਾਓ।
ਪਰਾਂ ਹੋ ਜੀ, ਠੀਕ ਹੈ ਤਾਜੂ। ਇਹ ਹੱਸਦੀ ਵੀ ਆ ਸੁਪਨੇ 'ਚ। ਤਾਜਵਤਨ, ਉਹ ਉੱਠ ਖੜੀ, ਉਹ ਉੱਠ ਖੜੀ ਸੀ।
ਤਾਜੂ।
ਉਹ ਹੱਸੀ, ਉਹ ਰੋਈ ਸੀ, ਮੈਨੂੰ ਲੱਗਿਆ ਸੀ।
ਉਹ ਨਾ ਮੰਮੀ ਨੇ ਟੋਕਰਾ ਚਕਾਉਣਾ ਸੀ। ਮੰਮੀ ਨੇ ਸਵਰੀਨ ਨੂੰ ਤੇ ਗੁਰਸਮੇਰ ਨੂੰ ਆਵਾਜ਼ ਮਾਰੀ, ਕਹਿੰਦੀ ਟੋਕਰਾ ਚਕਾਇਓ ਆ ਕੇ। ਪਹਿਲਾਂ ਸਵਰੀਨ ਜਾ ਵੜੀ। ਗੁਰਸਮੇਰ ਕੀ ਕਹਿੰਦਾ ਸੀ?
ਗੁਰਸਮੇਰ ਬਈ ਮੈਂ ਹੱਥ ਟੋਕਰਾ।
ਕਹਿੰਦਾ ਖੜ ਜਾ, ਕੱਲੀ ਜ਼ੋਰ ਲਾਈ ਜਾਨੀ ਆ, ਮੈਂ ਵੀ ਆਉਣਾ, ਤੂੰ ਤਾਂ ਹੈਗਾ ਵੱਡਾ ਪਹਿਲਵਾਨ ਹੈ ਗੁਰਸਮੇਰ।
ਕਿਉਂਕਿ ਅੱਜ ਮੈਂ ਪੰਜੀਰੀ ਖਾ ਲਈ ਸੀ ਤੇ ਕੱਲ।
ਅੱਛਾ, ਤਾਕਤ ਆ ਗਈ ਤੇਰੇ ਚ? ਮੰਮੀ ਆਂਹਦਾ ਪੰਜੀਰੀ ਖਾਧੀ ਆ ਤਾਂ ਹੀ ਤਾਕਤ ਆਈ ਆ, ਕਹਿੰਦਾ ਪੰਜੀਰੀ ਖਾਧੀ ਆ। ਆ ਪੀਤੇ ਦੇਖ ਲਓ ਸੁੱਤੀ ਪਈ।
ਆ ਦੇਖੋ ਟੋਏ ਟੋਏ ਵਿੱਚ, ਮੈਂ ਤਾਂ ਕਹਿੰਦੀ ਹਾਂ ਟੁੱਟ ਜੀ ਹੁਣ ਮੰਜਾ ਥੱਲੋਂ ਹੀ ਨਿਕਲ ਆ ਸਾਡੀ।
ਆ ਮੇਰੀ ਕੁੱਚੀ ਪੁੱਚੀ, ਮੇਰੀ ਕੁੱਚੀ ਪੁੱਚੀ।
ਮੇਰੀ ਪੁੱਚੂ, ਤਾਜੂ ਦੀ ਵੱਡੀ ਭੂਆ। ਜਿਹੜਾ ਗੁਰਸਮੇਰ ਹੈਗਾ, ਇਹਨੇ ਦੇਖੋ ਇਹਦੇ ਵਿੱਚ ਆ ਪਾਤਾ।
ਵਿਚਾਰੇ ਨੂੰ ਨਹੀਂ ਪਤਾ ਲੱਗਿਆ ਵੀ ਕਿਵੇਂ ਤੋਲੀ ਦਾ, ਉਹਨੇ ਬੱਠਲ 'ਚ ਰੱਖਤਾ ਕੰਡਾ।
ਤਾਜੂ ਦਾ ਰੇਹੜੀ ਦਾ ਭਾਰ ਤੋਲਣਾ ਤੇ ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਦਿਖਾਉਣੀ ਆ। ਆਹ ਦੇਖੋ, ਜਿਹੜੀ ਪੀਤੇ ਦੀ ਸੀ ਉਹ ਛਾਪਲ ਗਈ। ਆਹ ਦੇਖੋ, ਐਂ ਪੈ ਗਈ ਥੱਲੇ ਆ ਟੁੱਟੇ ਮੰਜੇ ਤੇ। ਉਹ ਜਾਗਦੀ ਹੈ, ਜਾਗਦੀ ਹੈ। ਸੁੱਤੀ ਪਈ ਸੀਗੀ ਹੁਣ ਜਾਣ ਕੇ। ਜਿਹੜੀ ਆਪਣੀ ਹੁਣ ਤਾਜ ਵਤਨ ਹੈਗੀ ਨਾ, ਆਪਾਂ ਛੋਣੀ ਨੋਣੀ ਦਾ ਭਾਰ ਤੋਲਣਾ ਆ।
ਆ ਸੁੱਟ ਛੱਡੋ ਕੰਡੇ ਦੀ।
ਆ ਪਲੱਗ ਕਿੱਥੇ ਲਾਉਣਾ ਹੈ?
ਮੈਂ ਮਾਸੜਾ ਤੇ ਮਾਸੜਾ ਸੁੱਟ ਛੱਡ ਦੇ ਕੰਡੇ।
ਓਏ ਉਹ ਤਾਜੂ।
ਮੰਮੀ ਨੇ ਡੱਕਾ ਲਾਤਾ, ਉਹ ਵਿਚਾਰਾ ਪਿੱਛੇ ਨੂੰ ਆ। ਮੰਮੀ ਤਾਂ ਡੱਕੇ ਲਾਉਂਦੀ ਆ।
ਪਰ ਲੈ ਕੇ ਜਾ ਜਦੋਂ ਤੇ ਘਰ ਦੀ ਤੇ।
ਚਲੋ ਦੀਦੀ।
ਹਾਂ, ਇਹ ਓਹੋ ਐ ਦੇ।
ਮੰਮੀ, ਤੈਨੂੰ ਕੱਲ ਦੀ ਗੱਲ ਸੁਣਾਵਾਂ?
ਹਾਂ, ਉਹ ਬੰਦ ਕਰਤਾ ਉਹਨੇ।
ਮੰਮੀ, ਜਿਹੜਾ ਚਿੱਬੜ
11 ਕਿਲੋ ਦੀ ਹੋਈ ਪਈ ਐ।
ਜਿਹੜਾ 4 ਹੈਗਾ ਉਹ 0 ਕਰ ਕੇ ਆਪਣੀ ਤਾਜੂ ਨੂੰ।
ਉਹਦਾ ਭੈਣ
ਇਹ ਜੇ ਤਾਜੂ ਚ ਹੈਗਾ ਗਾ।
4 ਕਿਲੋ 131 ਗ੍ਰਾਮ।
ਨੀ ਬਾ।
ਵੱਧ ਗਈ ਹੁਣ, ਅੱਗੇ ਨਾਲੋਂ ਕਿਲੋ ਵੱਧ ਗਈ।
ਘੋਗੂ 4 ਕਿਲੋ ਦਾ ਹੋ ਗਿਆ।
ਤਾਂ ਹੀ ਇਹ ਲੱਗਦੀ ਆ ਹੁਣ।
ਹਾਂ, ਤਾਂ ਹੀ ਹੁਣ ਥੋੜੀ ਭਾਰੀ ਲੱਗਦੀ ਇਹ ਚੱਕਦੇ ਆ।
ਜਿੱਦਾਂ ਤੁਸੀਂ ਟੀਕਾ ਲਵਾਉਣ ਗਏ ਸੀ, 600 ਦੀ ਸੀ, 3 ਕਿਲੋ 600 ਦੀ।
ਚੀਨੂ ਬਸ ਕਰ।
3 ਕਿਲੋ 600 ਸੀ ਹੁਣ।
ਹਾਂ।
ਮੈਂ ਘੋਗੂ 2.5 ਕਿਲੋ ਦੇ ਰਹਿ ਗਿਆ।
ਦੀਦੀ, ਹੁਣ ਕਿਹੜਾ ਬਟਨ ਨੱਪਣਾ ਦੀਦੀ?
ਇਹ ਤੇਰੇ ਤੋਂ ਪਤਾ ਲੱਗਦਾ ਹੁਣ।
ਓਏ ਆ, ਓਏ 2 ਮਿੰਟ ਰੁਕ।
ਮੰਮੀ ਦਾ ਹਾਲ ਦੇਖ ਲਓ ਕੀ ਕੀਤਾ ਹੈ।
ਸਵਰੀਨ,
ਮੇਰੀ ਮਾਮੀ ਨੇ ਬਾਲਾ ਬੋਲਣ ਲੱਗ ਗਈ, ਮੇਰੀ ਬੇਇੱਜ਼ਤੀ ਕਰਨ ਲੱਗ ਗਈ।
ਬਾਪੂ ਸੁਣਨ ਤੇਰੇ ਹੀ ਫੜਾ ਗਈ ਬਾਪੂ।
ਮੈਂ
ਸਵਰੀਨ, ਵੇਖ ਲਾ ਆ ਤੇਰੀਆਂ ਬਚਪਨ ਦੀਆਂ ਯਾਦਾਂ ਵੀ ਆਪਦੀ ਮਾਮੀ ਨੂੰ ਐ ਬੰਨ ਦਿੰਦੀ ਹੁੰਦੀ ਨਿੱਕੀ ਹੁੰਦੀ ਹੈ ਨਾ। ਤੇ ਤੈਨੂੰ ਗੁਰਸਮੇਲ ਨੇ ਕੀ ਕਿਹਾ ਸੀ ਪਤਾ? ਕੀ ਕਿਹਾ ਸੀ ਗੁਰਸਮੇਲ ਨੇ?
ਨਹੀਂ, ਹੁਣ ਤਾਂ ਬਸ ਤੂੰ ਗਈ। ਜੇ ਮਾਮਾ ਆ ਗਿਆ, ਮਾਮਾ ਨੇ ਤੈਨੂੰ ਬਾਹਰ ਕੁੱਟਣਾ।
ਕਿਵੇਂ ਗਈ? ਹਾਂ, ਕਿਵੇਂ ਕੁੱਟੂਗਾ?
ਜੇ ਮਾਮਾ ਮਾਮੀ ਨੂੰ ਬੰਦ ਨਹੀਂ, ਤੇਰੇ ਤੇ ਲੱਪੜ ਹੋ ਜਾਣੇ ਸੀ।
ਤੇ ਦਿਲ ਖੁਸ਼ ਕੀ ਕਹੂਗਾ, ਮੇਰੀ ਮੰਮੀ ਨੂੰ ਐ ਬੰਨਤਾ
ਮੰਮੀ ਦੇ ਦੇਖ ਲਓ ਪੈਰ ਕਿਵੇਂ ਬੰਨੇ ਆ।
ਹੈ, ਐਵੇਂ ਕਹੂ
ਹੋਰ ਬੰਨਣੇ ਸੀ ਮਾਮੀ ਨੇ।
ਇਹਨੇ ਬੰਨੇ।
ਤੂੰ ਆਇਆ।
ਮਾਮੀ ਨੇ ਮੇਰੀ ਬੇਇੱਜ਼ਤੀ ਕਰਤੀ ਸੀ।
ਹੁਣ ਸਾਡਾ ਤਾਜੂ ਮੜਾ ਬਾਵਾ ਹੁੰਦਾ ਤੇ ਤੇਰੇ ਹੁਣ ਗਲ ਪੈ ਜਾਂਦਾ, ਤੂੰ ਮੇਰੀ ਮੰਮੀ ਨੂੰ ਬੰਨਿਆ, ਦਾਦੀ ਮੰਮਾ ਨੂੰ ਐ ਬੰਨਤਾ।
ਆਈ ਫੋਟੋ ਕਿੱਡੇ ਗੱਲ ਪੈਂਦੀ ਵੀ ਮੇਰੀ ਭੂਆ ਦੀ ਬੇਇੱਜ਼ਤੀ ਕਰੀ ਬਾਬੂ ਦੀਦੀ, ਆਪਾਂ ਫੋਟੋ ਖਿੱਚ ਕੇ ਭੇਜਣੀ ਆ ਵੀ ਸਵਰੀਨ ਨੇ ਮਾਮੀ ਦੇ
ਨਾਲ ਹੀ ਲੱਗ ਜਾਂਦੀ ਮੇਰੇ ਬੰਨਣ।
ਸਮਰੀਨ ਨੇ ਆਪਦੀ ਮਾਮੀ ਦੇ ਪੈਰ ਦਿੱਤੇ ਬੰਨ, ਐ ਲਾਓ ਬਈ ਫੋਟੋ ਖਿੱਚ ਕੇ ਵੇਖੀ ਸਹੀ।
ਦਿੱਤੇ ਤੇ ਦਿਲ ਕਰਵਾਈ ਨੂੰ ਭੇਜਣੀ ਆ, ਦਿਲ ਕਰਵਾਈ।
ਗੁਰਸਮੇਲ,
ਦਿਲ ਕਰਵਾਈ ਕੋਲ ਨੈਟ ਹੀ ਨਹੀਂ ਹੈਗਾ।
ਮੈਂ ਦੱਸੂਗੀ ਗੁਰਸਮੇਲ ਆ ਜਾਂਦੇ ਦਿਲ ਖੁਸ਼ ਤੇ ਚਪੇੜੇ ਦੇਖੀ ਲੱਗਦੇ।
ਆਓ ਜੀ, ਲਾਈਟ ਜਿਹੜੀ ਆ ਆ ਚੁੱਕੀ ਹੈ ਤੇ ਸਾਰੇ ਜਣੇ ਅੰਦਰ ਆ ਚੁੱਕੇ ਆਗੇ, ਪਰ ਜਿਹੜੀ ਪੀਤੇ ਦੀਦੀ ਉਹ ਉੱਥੇ ਬਾਹਰ ਸੌਂ ਸੀ, ਉਹ ਹਲੇ ਬਾਹਰ ਹੀ ਆ ਗਈ। ਬਸ ਉਹਦੀ ਨੇ ਫੋਨ ਮੰਗਵਾਇਆ ਸੀਗਾ ਤੇ ਮੈਂ ਹੁਣ ਫੋਨ ਲੈਣਾ ਸੀ। ਮੈਂ ਕਿਹਾ ਚਲੋ ਥੋੜਾ ਮੋਟਾ ਜਿਹਾ ਵਲੌਗ ਵੀ ਬਣਵਾ ਲਈਏ, ਫੇਰ ਆਪਾਂ ਖੇਡਾਂ, ਫਿਰ ਖੇਡਾਂਗੇ ਨਹੀਂ, ਫਿਰ ਗਾਂਹ ਵਲੌਗ ਬਣਾਵਾਂਗੇ, ਕੋਈ ਹੋਰ ਕੰਮ ਕਰਾਂਗੇ, ਉਹਦਾ ਵਲੌਗ ਬਣਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਪੀਤੇ ਦੀਦੀ ਕੋਲੇ, ਉਹਨਾਂ ਨੂੰ ਫੋਨ ਦਿੰਨੇ ਆ। ਪਤਾ ਨਹੀਂ ਦੀਦੀ ਨੂੰ ਕੀ ਕੰਮ ਕਰਨਾ, ਸ਼ਾਇਦ ਇਹਨੇ ਨਾ ਵਲੌਗ ਵਲੂਗ ਜਿਹੜਾ ਉਹ ਐਡਿਟ ਕਰਨਾ ਹੈਗਾ। ਤੇ ਚਲੋ ਆਪਾਂ ਚੱਲਦੇ ਹਾਂ ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਉਹਦੇ ਪੀਤੇ ਦੀਦੀ ਦੇ ਕੋਲੇ।
ਆ ਲੈ ਲਈ।
ਲਓ ਜੀ, ਆਹ ਸੀ ਪੀਤੇ ਦੀਦੀ। ਪੀਤੇ ਦੀਦੀ, ਆ ਲਓ ਜੀ ਫੋਨ। ਅੱਜ ਵੀ ਤੇਰੇ ਟੁੱਟੇ ਮੰਜੇ ਤੇ ਪਈ ਸੀ, ਅਸੀਂ ਵੀ ਉੱਤੇ ਬਹਿਨੇ। ਆਏ ਪੱਕੀ ਤੋੜ ਲਈ ਉੱਤੇ ਪਈ ਰਹੀ। ਹਾਲੇ ਨਾ ਘੰਟਾ ਹੀ ਹੋਇਆ ਤੇ ਮੇਰੀ ਸਾਰੀ ਝੱਗ ਗਈ ਆ, ਸ਼ਰਟ ਗਿੱਲੀ ਹੋ ਗਈ, ਫਿਰ ਮੈਨੂੰ ਬਹਿਣਾ ਪਿਆ।
ਤੂੰ ਇਹਨੂੰ ਕਾਹਤੋਂ ਚੱਕਿਆ? ਤੂੰ ਇਹਨੂੰ ਪਾਉਂਦੀ ਕਾਹਤੋਂ ਨਹੀਂ?
ਮੈਨੂੰ ਵਧੀਆ ਲੱਗਾ।
ਹੂੰ।
ਬਈ ਪੀਤੇ ਦੀਦੀ ਟੁੱਟੇ ਮੰਜੇ ਤੇ ਪਈ, ਜਮਾ ਥੱਲੇ ਲੱਗ ਗਈ, ਮੁੜ ਕੇ ਖੜੀ ਹੋ ਗਈ।
ਦੱਸ ਹੁਣ।
ਮੈਨੂੰ ਐਂ ਵਧੀਆ ਲੱਗਦਾ।
ਬਠਿੰਡੇ ਚੱਲਣਾ?
ਨਹੀਂ। ਤੁਸੀਂ ਜਾਂਦੇ ਹੋ?
ਨਹੀਂ ਜਾਣਾ? ਹੂੰ, ਜੋ ਮਾਮੇ ਵਰਗੇ ਆ ਗਏ ਉਹ ਜਾਵਾਂਗੇ।
ਕਿਹਦੇ ਖਾਵਾਂਗੇ? ਕਿਹਦੇ ਖਾਵਾਂਗੇ?
ਤੇਰੇ ਲਈ ਜਾਂਦੇ ਨੀ ਤੈਨੂੰ। ਇੱਧਰ ਦਿਖਾ ਸਾਡਾ ਕਾਕਾ। ਕਾਕਾ ਸੁੱਤਾ ਪਿਆ।
ਸੁੱਤੀ ਪਈ ਆ ਜਣ। ਇਹਨੂੰ ਵੀ ਗਰਮੀਆਂ ਲੱਗੀ, ਨਾਲ ਹੀ ਨਾ ਲੁੱਸਰ ਬੱਟੇ ਦਾ। ਹੁਣ ਕਦੇ ਥੱਲੇ ਕਰ ਦਿੰਦੀ ਸੀ, ਕਦੇ ਤਾਂ ਕਰ ਦਿੰਦੀ ਸੀ।
ਅੱਛਾ।
ਵੀ ਮੈਂ ਜਾਵੜੀ।
ਤੂੰ ਨਹੀਂ ਜਾਣਾ ਬਠਿੰਡੇ, ਤੂੰ ਤਾਂ ਛੋਟਾ।
ਦੀਦੀ, ਕਦੋਂ ਖਾਵਾਂਗੇ ਆਂਦੇ ਦੱਸ ਦੋ।
ਘੰਟੇ 'ਚ।
ਜਾਊਂਗੀ।
ਸਾਡੇ ਭੋਟੇ ਨੂੰ ਅੰਦਰ ਪਾ ਦੇ।
ਅੰਦਰ ਲੈ ਕੇ ਜਾਵਾਂ?
ਕਿ ਇੱਥੇ ਬਹਿਣਾ?
ਇੱਥੇ ਹੀ ਹੈ।
ਚੱਲ ਬਹਿ ਜਾ। ਸਵਰੀਨ ਨੂੰ ਮੈਂ ਕਿਹਾ ਕੀ ਖਾਣਾ? ਸਵਰੀਨ ਨਹੀਂ ਜਿਹੜਾ ਕੋਈ ਦੱਸੋਗੇ। ਮੈਂ ਕਿਹਾ ਡੋਸਾ ਖਾਣਾ, ਨਿਊਟਰ ਖਾਣਾ, ਕੀ ਖਾਣਾ? ਕਹੀਂ ਡੋਸਾ ਖਾਣਾ। ਮੈਂ ਕਿਹਾ ਠੀਕ ਹੈ। ਮੈਂ ਤੈਨੂੰ ਪਤਾ ਕੀ ਹੁੰਦਾ? ਕਹੀਂ ਨਹੀਂ। ਹੁਣ ਕਹੀਂ ਦੀਦੀ ਦੱਸਿਓ ਕਿਵੇਂ ਖਾਣਾ। ਅੱਜ ਸਵਰੀਨ ਨੂੰ ਖਾਣ ਵਾਸਤੇ ਲੈ ਕੇ ਆਈ ਹਾਂ ਮੈਂ, ਹਨਾ ਸਵਰੀਨ? ਚੱਕ ਦੇ ਫੱਟੇ। ਹੈਂ?
ਚੱਕ ਦੇ।
ਚੱਕ ਦੇ ਫੱਟੇ। ਖਾ ਕੇ ਦੱਸੀ ਸੱਚ ਸਵਾਦ ਆ ਕਿ ਪੀ ਕੇ ਦੱਸੇਂਗੀ?
ਪੀ ਕੇ ਦੱਸੋ।
ਪੀ ਕੇ ਦੱਸੇਂਗੀ? ਇੰਨੀ ਹੌਲੀ ਬੋਲੀ ਇੰਨੀ, ਇੰਨੀ ਦੱਸਿਆ ਨਹੀਂ ਇਹਨੇ। ਲਓ ਵੀ ਆਪਾਂ ਬਣਾ ਲਿਆ ਸ਼ੇਕ, ਕਿਉਂਕਿ ਥੋੜਾ ਜਿਹਾ ਨਾ ਆਪਾਂ ਨੂੰ ਜਿਹੜੇ ਦੁਪੱਟਿਆਂ ਵਾਲਾ ਵੀਰਾ ਸੀਗਾ ਤੇ ਉਹਦਾ ਟਾਈਮ ਲੱਗਦਾ ਸੀਗਾ, ਫਿਰ ਸਾਨੂੰ ਟਾਈਮ
ਸਾਨੂੰ ਟਾਈਮ ਪਾਸ ਕਰਨਾ
ਪਾਸ ਕਰਨਾ ਪੈ ਰਿਹਾ, ਤਾਂ ਕਰਕੇ ਟਾਈਮ ਪਾਸ ਕਰਨ ਲਈ ਸਾਨੂੰ ਖਾਣਾ ਪੀਣਾ ਪੈ ਰਿਹਾ। ਚਲੋ ਵੀ ਹੁਣ ਅਸੀਂ ਖਾਣੀਆਂ ਪੀਣੀਆਂ, ਫਿਰ ਆਪਾਂ ਚੱਲਾਂਗੇ।
ਬਾਏ।
ਜੀ ਮੈਮ, ਕਿੱਦਾਂ ਦਾ ਲੱਗਿਆ ਫਿਰ ਤੁਹਾਨੂੰ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਕੀ ਕੰਮ ਕਰਨਾ ਗਾ ਸੀ ਆਪਾਂ ਅੱਜ?
ਖਾਣਾ ਆ ਸੀ।
ਇਕੱਲਾ ਖਾਣੀ ਆਂਗਾ ਸੀਗਾ?
ਇੱਕ ਆਹ ਪੈਪਸੀਆਂ ਨੀ ਉਹ ਜਿਹੜੀਆਂ ਕੋਰੀਅਰ ਕਰਨ ਵਾਲੇ ਲਿਫਾਫੇ ਹੁੰਦੇ, ਉਹ ਲੈ ਕੋਰੀਅਰ ਕਰਨ ਵਾਲੇ ਲਿਫਾਫੇ ਲੈ ਕੇ ਆਈਆਂ ਸੀ, ਲੈਣ ਆਈਆਂ ਸੀ।
ਹੋਰ? ਉੱਚੀ ਬੋਲ, ਉੱਚੀ। ਹਾਂ ਹਾਂ,
ਤੇ ਜਿਹੜੀਆਂ ਦੁਨੀਆ ਰੰਗ ਕਰਵਾਉਣ ਵਾਸਤੇ ਦਿੱਤੀਆਂ ਸੀ, ਉਹ ਲੈ ਆਈਆਂ।
ਠੀਕ ਹੈ। ਤੇ ਹੋਰ ਖਾ ਕੇ ਕੀ ਕੀ ਆਈਆਂ?
ਖਾ ਕੇ ਇੱਕ ਡੋਸਾ ਆਈਆਂ, ਸ਼ੇਕ, ਡੋਸਾ ਖਾ ਕੇ ਆਈਆਂ ਤੇ ਸ਼ੇਕ।
ਹਾਂ, ਅੱਛਾ, ਹੁਣ ਸੈਟੀਸਫੈਕਸ਼ਨ ਆ? ਕੱਲ ਨੂੰ ਆਏਂਗੀ ਮੇਰੇ ਨਾਲ ਪੱਕਾ? ਕੱਲ ਨੂੰ ਕੀ ਖਾ ਕੇ ਆਵਾਂਗੇ? ਨਵੀਂ ਚੀਜ਼, ਠੀਕ ਆ? ਜਿਹੜੀਆਂ ਚੀਜ਼ਾਂ ਤੂੰ ਨਹੀਂ ਖਾਧੀਆਂ, ਤੈਨੂੰ ਉਹ ਸਾਰੀਆਂ ਖਵਾ ਦੇਣੀਆਂ।
ਤੇ ਘਰ ਵੀ ਆਏ।
ਤੇ ਘਰ ਵੀ ਆਇਆ, ਠੀਕ ਆ। ਚਲੋ ਬਈ, ਹੁਣ ਆਪਾਂ ਚੱਲੀਏ ਘਰ ਨੂੰ ਵਾਪਸੀ। ਅੱਜ ਆਪਣੇ ਕੋਲ ਲਿਫਾਫਾ ਭਰਿਆ ਹੋਇਆ ਕੱਲੇ ਉਧਰ,
ਤੇ ਅੱਜ ਜਿਹੜਾ ਵਲੌਗ ਹੈਗਾ, ਬਹੁਤ ਹੀ ਜ਼ਿਆਦਾ ਥੋੜਾ ਬਣੇਗਾ।
ਤੇ ਇਹਨੂੰ ਆਪਾਂ ਕੰਪਲੀਟ ਕਰਾਂਗੇ ਸ਼ਾਮ ਤੱਕ। ਕਿਵੇਂ ਮੇਲਾ ਲਾਇਆ ਆ।
ਉਹ ਕਹਿੰਦੀ ਤੁਸੀਂ ਜੋ ਮਰਜ਼ੀ ਕਰੋ, ਮੈਂ ਤਾਂ ਲੱਗੀ ਸੌਣ।
ਮੈਂ ਤਾਂ ਲੱਗੀ ਸੌਣ।
ਇਹਨੂੰ ਕੋਈ ਮਤਲਬ ਨਹੀਂ।
ਚੁੰਨੀ ਲੈ ਲਾ, ਚੁੰਨੀ ਲੈ ਲਾ, ਖੜ ਜਾ ਖੜ ਜਾ ਖੜ ਜਾ।
ਓਏ ਕਾਕੇ।
ਮੰਮੀ ਨੂੰ ਤਾਂ ਤਕਦੀਰ ਮਸਾਂ ਤੇ ਆਈ ਆ।
ਇੱਕ ਪਾਸੇ ਨੀ ਜਾਂਦਾ ਸੀ ਇਹਦਾ।
ਮਿੱਠੀਆਂ ਲੈ।
ਵੇਟ ਵਧਿਆ ਇਹਦਾ।
4 ਕਿਲੋ ਹੋ ਗਿਆ।
ਸਹੀ ਆ।
ਸਹੀ।
ਆ ਦੇਖੀ ਕਾਕੀ ਆਈ।
ਉਹ ਲੈ ਇੱਧਰ ਦੇਖ ਲਓ,
ਮੈਂ ਨਹੀਂ
ਇਹਨਾਂ ਨੂੰ ਤਾਂ ਕੜਵਾਸਤੀ ਚੜੀ ਪਈ।
ਇਹ ਸਰਕਸ ਚ ਤਾਂ ਆਇਆ ਕਿਤੇ ਉਹ ਬਠਿੰਡੇ ਸਰਕਸ ਲੱਗੀ ਆ, ਉੱਥੇ ਛੱਡਿਆ।
ਤਾਂ ਹੀ ਤਾਂ ਫੋਨ ਕਰਦੇ ਸੀ ਵੀ ਆ ਜਾਓ। ਓਏ ਕਾਕੇ, ਓ ਕਾਕੇ, ਸੋਹਣੇ ਕਾਕੇ।
ਸੋਨੇ ਕਾਕੀ ਆ ਗਈ।
ਸਾਡੀ ਮਰ ਜਾ। ਤਾਂ ਭੈੜੀ ਹੋ ਗਈ ਇਹ ਭਾਈ, ਅਗਲੀ ਅਗਲੀ ਤਕਦੀਰ ਨਹੀਂ ਹੈ ਸਾਡੀ।
ਤਕਦੀਰ ਇਹਨੂੰ ਤਾਜ ਵਤਨ ਕਹਿਣ ਲੱਗ ਸੀ।
ਗੁੜ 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 ਗੁੜ।
ਆ ਕੁਛ ਅਜੇ ਤਾਂ ਤਾਂ ਨਾ ਹੁੰਦਾ ਨਹੀਂ ਨਾ, ਮੰਮੀ ਤਾਂ ਹੀ ਉਧਰ ਹੀ ਪਈ ਸੀਗੀ।
ਆ ਵੇਖੀ, ਆ ਵੇਖ ਤਕਦੀਰ ਨੇ ਕੁੱਤਾ। ਬਾਈ ਕਰ, ਬਾਈ ਕਰ, ਬਾਈ ਕਰ ਭੂਆ, ਬਾਈ।
ਹੁਣ ਮੰਮੀ ਇੰਨਾ ਕੁ ਤੰਗ ਕਰ ਨਹੀਂ ਸਕਦੇ ਤਾਜ ਵਤਨ ਨੂੰ। ਹਾਂ, ਇਹਨੂੰ ਤਾਂ ਨਹੀਂ ਖਿੱਚ ਸਕਦੇ, ਇੰਨਾ ਖਿੱਚ ਨਹੀਂ ਸਕਦੇ।
ਭੱਜ ਪਰੇ ਪਾਸੇ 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 ਜੇ ਪਾਸੇ ਜੇ ਪਾਸੇ।
ਤਕਦੀਰ ਕਹਿੰਦੀ ਉਹਨੇ ਕਿੱਥੇ ਫਸ ਗਏ।
ਤਕਦੀਰ, ਤੈਨੂੰ ਤਾਂ ਫਸਾਉਣਾ ਹੀ ਆ। ਤਕਦੀਰ।
ਤੂੰ ਆ ਜਾ ਮੇਰੇ ਨਾਲ।
ਹੈਲੋ।
ਤੂੰ ਵਗ ਜਾ ਤਕਦੀਰ ਨਾਲ ਤੇ ਵੱਧ ਖੇਡੀ ਹੈ ਨਾ।
ਆਹੋ ਚੱਲ।
ਮਿੱਠੀਆਂ ਲਈ ਜਾਈ ਉੱਥੇ ਦੀਆਂ।
ਆ ਦੇਖੋ ਆਪਣੀ ਤਾਜ ਵਤਨ ਸੁੱਤੀ ਪਈ ਆ।
ਚੱਲਦੇ ਆ ਪੁੱਤ।
ਤਕਦੀਰ ਦੀ ਦੀਦੀ, ਛੋਟੀ ਦੀਦੀ। ਮੰਮਾ ਨਹੀਂ ਚੱਕਦੀ, ਹੁਣ ਨਹੀਂ ਚੱਕਦੀ ਮੰਮਾ।
ਬਾਹ ਖੋਲੇ, ਬਾਹ ਖੋਲ।
ਕਿੰਨਾ ਆ
ਛੱਡ ਦਿਓ ਮਾੜਾ, ਥੱਲੇ ਛੱਡ ਦਿਓ।
ਲਓ ਜੀ, ਆਪਣੀ ਤਕਦੀਰ ਚੱਲੀ ਆ ਹੁਣ।
ਹੋਰ
ਲਓ ਜੀ, ਆਪਣੀ ਤਕਦੀਰ ਚੱਲੀ ਆ ਹੁਣ। ਤੁਸੀਂ ਕਦੋਂ ਆਉਣਾ? ਆ ਜਿਓ।
ਅਸੀਂ ਵੀ ਆਵਾਂਗੇ ਕਿਸੇ, ਆ ਜਾਂਗੇ।
ਹੈ।
ਫੜ ਦਿਓ।
ਬਾਏ ਤਕਦੀਰ, ਬਾਏ।
ਆ ਜਿਓ।
ਤਕਦੀਰ ਨਾ ਬਾਹਲੀ ਸੋਹਣੀ ਆਂਗੀ।
ਆ ਵੀ ਸੌਣ ਲੱਗ ਪਿਆ।
ਹੈ।
ਮੈਂ ਕਿਹਾ ਹੱਥ ਵੀ ਤੇ ਬਾਂਹ ਵੀ ਸਭ।
ਹੱਥ ਨਹੀਂ ਆਇਆ ਐ ਕਰਕੇ ਮਰਿਆ ਕਰ ਐ ਪੂਰੀ।
ਹੈਲੋ, ਬਾਏ।
ਮੈਂ ਕਿਹਾ ਇਹਦੇ ਨਾਲ ਥੇਲੀ ਦੀ ਦਾਲ ਨਾ ਮਲੀ ਫੇਰ ਇਹਦਾ ਮਸਾ ਲੋਟ ਹੋਣਗੇ ਹੈ।
ਗੁਰਸਮੇਰ, ਤਕਦੀਰ ਤਾਂ ਜਾਂਦੀ ਆ, ਆ
ਠੀਕ ਆ, ਇਹ ਆ ਜਿਓ ਮਨਿੰਦਰ,
ਤੈਨੂੰ ਆਦੀ ਬਹੂ।
ਜਾਂਗੇ ਜ਼ਰੂਰ।
ਗੇੜਾ ਮਾਰਿਓ, ਖਵਾਉਣੇ ਆ ਫਿਰ ਕੁਛ ਨਵੀਂ ਦੀ।
ਠੀਕ ਆ, ਆਵਾਂਗੇ।
ਕਹਿੰਦੇ ਸੀ ਅਸੀਂ ਥੋੜੇ ਦਿਨ ਵਾਸਤੇ ਜਾਣਾ, ਦਿਲ ਖੁਸ਼ ਨੂੰ ਆ
ਆ ਜਿਓ।
ਹੁਣ ਸਰਪ੍ਰਾਈਜ਼ ਲੈ ਕੇ ਆਵਾਂਗੇ।
ਜਾਂਦੇ
ਸਹੀ ਆ, ਸਹੀ ਆ, ਸਹੀ ਆ।
ਨਾਲ ਤੁਹਾਡੇ ਘਰ ਨਵਾਂ ਜੀ ਆਊਗਾ ਸਾਡਾ ਨਿੱਕਾ, ਫਿਰ ਇਹ ਜਾ ਵੜਨਗੇ ਮਾਮਾ ਧੀਆਂ ਫਿਰ 2 ਮਹੀਨੇ।
ਆ ਜਿਓ, ਆ ਜਿਓ। ਨਾਲੇ ਉਹਨੂੰ ਲੈ ਕੇ ਆਓ।
ਸਹੀ ਗੱਲ ਆ, ਇਹਨਾਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਆ ਜਾਂਗੇ। ਹਾਂ,
ਤਕਦੀਰ ਮਿੱਠੀ ਕਰ ਜਾ ਪੁੱਤ, ਜਾਵੇ ਚਾਚਾ। ਆ ਚਾਚਾ ਆ ਗਿਆ, ਆ ਚਾਚੇ ਨੂੰ ਵੀ ਇੱਕ
ਚੱਲ ਉਹਨੂੰ ਵੀ ਦੇ, ਚਾਚੇ ਨੂੰ ਵੀ ਦੇ।
ਗੁਰਸਮੇਰ ਕਹਿੰਦਾ ਮੈਂ ਇਹਦਾ ਕੀ ਲੱਗਦਾ, ਕਹਿੰਦਾ।
ਚਾਚਾ ਚਾਚਾ ਵੇ ਚਾਚਾ ਸੇਵਨ
ਉਹਨੂੰ ਤਾਂ ਫੁੱਫੜ ਦਾ ਬਾਹਲਾ ਚਾਅ ਆ। ਕਰਦੀ ਨਹੀਂ ਕਹਿੰਦਾ ਹੁਣ ਨੂੰ ਤਾਂ ਦੋ
ਫੁੱਫੜ ਨਹੀਂ ਅਜੇ ਬਣਦਾ ਗੁਰਸਮੇਰ ਤੂੰ। ਗੁਰਸਮੇਰ ਕਹਿੰਦਾ ਮੈਂ
ਤੂੰ ਤਾਂ ਲਾਹਾ ਲੈਣਾ ਫਿਰ।
ਗੁਰਸਮੇਰ ਕਹਿੰਦਾ ਫੁੱਫੜ ਕਦੋਂ ਬਣੂਗਾ? ਫੁੱਫੜ ਨਹੀਂ ਬਣਦਾ ਹਲੇ ਤੂੰ।
ਬਾਏ ਕਰੀ ਤਕਦੀਰ।
ਤਕਦੀਰ ਬਾਏ ਕਰ ਦੇ ਪੁੱਤ, ਬਾਏ ਕਰ ਦੇ ਉਹਨਾਂ ਨੂੰ, ਬਾਏ ਕਰ ਦੇ ਸੋਹਣੇ ਬੱਚੇ, ਬਾਏ
ਤਕਦੀਰ,
ਬਾਏ।
ਬਾਏ।
ਬਾਏ ਕਰੋ, ਬਾਏ।
ਤੁਸੀਂ ਉਹਨਾਂ ਦੇ ਨਾਲ ਹੀ ਜਾ ਵੜੋ ਭਾਬੀ, ਲੈ ਜਾਓ ਇਹਨਾਂ ਨੂੰ ਦੋਨਾਂ ਨੂੰ।
ਚੱਲ ਆਇਓ ਨਾਲ ਭਾਜੋ।
ਮੰਮੀ ਗੇਟ ਖੋਲ ਦੇ। ਸਵਰੀਨ, ਤੈਨੂੰ ਹੋਰ ਥਾਂ ਨਹੀਂ ਤੇ ਕੋਈ?
ਨਹੀਂ, ਅੱਜ ਪੀਤਰੀ ਸ਼ਰਟ ਪਰ ਇੱਥੇ ਸੀ, ਮੈਂ ਕਿਹਾ ਚਲ ਮੈਂ ਪਹਿਲਾਂ ਪੀਤਰੀ ਥੱਲੇ।
ਕਲਰ ਟੁੱਟਾ ਮੰਜੀ ਗਿਆ।
ਸਾਰੇ ਵਲੌਗ 'ਚ ਮੰਜੇ ਦਾ ਜਲੂਸ ਹੀ। ਪਹਿਲਾਂ ਪਹਿਲਾਂ ਪੀਤੇ ਪਈ ਸੀ।
ਜਿੰਨੇ ਜਿੰਨੇ ਦਿਨ ਸਵਰੀਨ ਤੂੰ ਰਹਿਣਾ ਹੁਣ, ਦੁਪਹਿਰੇ ਵੀ ਇੱਥੇ ਤੇ ਰਾਤ ਨੂੰ ਵੀ ਇੱਥੇ।
ਇਹਦੇ ਵਿੱਚ ਹੀ ਬਿਠਾਉਣਾ ਤੈਨੂੰ।
ਨਾ ਅਸੀਂ ਕੋਈ ਪੱਖਾ ਲਾਈਏ, ਨਾ ਅਸੀਂ ਕੋਈ ਕੂਲਰ ਲਾਈਏ।
ਹਾਂ,
ਏਸੀ ਲਾ ਦਿਓ ਨਾ, ਪੱਖਾ ਲਾ ਦਿਓ, ਕੂਲਰ ਲਾ
ਅੱਛਾ
ਏਸੀ ਇੱਥੇ ਕਿੱਥੇ
ਦਿਓ।
ਅੱਛਾ ਅੱਛਾ ਅੱਛਾ।
ਲਾਈਏ ਹੁਣ ਅਸੀਂ?
ਅੱਜ ਫੇਰ ਮੈਨੂੰ ਲੱਗਦਾ ਰੱਬ ਕਰੂਗਾ ਕੁਛ।
ਸਾਰੀ ਸਾਰੀ ਹਵਾ ਤਾਂ ਬਾਹਰ ਟੱਪ ਦਿਆ ਕਰੂ ਤੈਨੂੰ।
ਹੈ ਅੰਮਾ? ਲੱਗਦਾ ਮੈਨੂੰ ਲੱਗਦਾ ਨੇਰੀ ਨੂਰੀ ਫੇਰ ਆਊਗੀ।
ਮੀਂਹ ਉਹ ਕਹਿੰਦੀ ਅੱਜ ਪਹਿਲਾਂ ਹੀ ਮੰਜੇ ਬਾਹਰ ਡਾਵਾਂਗੇ, ਨਹੀਂ ਤਾਂ ਮੀਂਹ ਹਨੇਰੀ ਆ ਜਾਂਦੀ ਆ ਹੁਣ ਤਾਂ।
ਤੇ ਫੇਰ ਕੀ ਹੈ? ਕੀ ਖਾ ਕੇ ਆਈ ਆ ਪਹਿਲਾਂ ਮੈਨੂੰ ਇਹ ਦੱਸ ਅੱਜ?
ਡੋਸਾ।
ਕਿਵੇਂ ਖਾਂਦੇ ਹੁੰਦੇ ਆ ਉਹ? ਹੈਂ?
ਸਾਨੂੰ ਵੀ ਦੱਸ ਦੇ, ਕਦੇ ਖਾਣਾ ਹੀ ਪੈ ਜਾਂਦਾ।
ਪਹਿਲਾਂ ਹਨਾ ਡੋਸੇ ਦੀ ਇੱਕ ਬੁਰਕੀ ਤੋੜ ਕੇ, ਫਿਰ ਸੌਸ ਨਾਲ ਲਾ ਕੇ, ਫਿਰ ਉੱਤੇ ਜਿਹੜੇ ਚਿੱਟਾ ਜਿਹਾ ਇੱਕ ਚੀਜ਼ ਹੁੰਦੀ ਉਹਦੇ ਨਾਲ ਲਾ ਕੇ, ਫਿਰ ਦਾਲ ਨਾਲ ਲਾ ਕੇ।
ਹਾਂ। ਹਾਂ, ਦਾਲ ਤਾਂ ਹੁੰਦੀ ਨਹੀਂ ਉਹਦੇ ਚ।
ਉਹ ਜਿਹੜਾ ਚੀਜ਼ ਹੁੰਦੀ ਹੈ ਕੌਲੀ ਵਿੱਚ ਪਾਈ ਹੋਈ।
ਦਾਲ ਹੁੰਦੀ ਆ ਉਹ? ਮੂੰਗੀ ਦੀ ਦਾਲ ਦਿੰਦੇ ਆ ਉਹਦੇ ਨਾਲ?
ਦੀਦੀ ਆਪਾਂ ਦੀਦੀ ਆਪਾਂ ਤਾਜ ਵਤਨ ਝੂਟੇ ਦੇਵਾਂਗੇ।
ਹੈਂ?
ਪਤਾ ਨਹੀਂ ਕਾਹਦੀ ਦਾਲ ਹੁੰਦੀ ਆ।
ਅੱਛਾ, ਫਿਰ ਮੂੰਗੀ ਦੀ ਦਾਲ ਚ ਡੁਬੋ ਕੇ ਖਾ ਲਈਦੀ ਐ। ਸਾਰੇ ਸਿੱਖੋ ਡੋਸਾ ਕਿਵੇਂ ਖਾਈਦਾ।
ਦੀ ਤਾਜ ਵਤਨ ਨੂੰ ਝੂਟੇ ਦੇ।
ਪਤਾ ਹੈਗਾ ਸਾਰਿਆਂ ਨੂੰ।
ਗੁਰਸਮੇਰ ਘਰੇ ਆ ਕੇ ਲੜ ਪਿਆ ਸਵਰੀਨ ਨਾਲ।
ਤੂੰ ਕਿਵੇਂ ਖਾਇਆ ਕਰੇ?
ਕੀ ਕਹਿੰਦਾ ਸੀ ਗੁਰਸਮੇਰ?
ਤੇ ਕੱਲੀ ਖਾਈ ਹੋਣੀ ਆ, ਮੈਨੂੰ ਕੁਛ ਨਹੀਂ ਲੈ ਕੇ ਦਿੰਦੀ।
ਤੁਸੀਂ ਕਿਹੜਾ ਲਾਉਂਗੇ ਸੀ?
ਮੰਮੀ, ਇਧਰਲੇ ਕਮਰੇ ਦੋਨੇ ਲੜੀ ਜਾਣੇ। ਆਂਦਾ ਕੱਲੀ ਖਾ ਕੇ ਆ ਜਾਂਦੀ, ਮੈਨੂੰ ਕੁਛ ਲਿਆ ਕੇ ਨੀ ਦਿੰਦੀ।
ਧੁੱਪੇ ਮੱਚ ਕੇ ਆਇਆ ਉਹ ਖਾਇਆ ਆ, ਜਿਹੜਾ ਜਿਹੜਾ ਧੁੱਪੇ ਮੱਚ ਕੇ ਆਇਆ।
ਹਾਂ, ਜਿਹੜਾ ਕਹਿੰਦੀ ਧੁੱਪੇ ਮੱਚ ਕੇ ਆਇਆ ਉਹ ਵੀ ਖਾਇਆ ਆ, ਤੇ ਮੈਨੂੰ ਐ ਲੱਗਦਾ ਹਨੇਰੀ ਆਉਂਦੀ ਆ।
ਤੇ ਮੈਂ ਵੀ ਤੇ ਮੈਂ ਵੀ।
ਨੇਰੀ ਆ ਗਈ ਬੱਲੇ।
ਤੇ ਪੀ ਕੇ ਕੀ ਆਈ ਆ?
ਪੀ ਕੇ ਸੀ ਬਨਾਨਾ ਸ਼ੇਕ। ਉਹ ਤੇ ਮੈਂ ਤਾਂ ਸਟ੍ਰਾਬੇਰੀ ਸ਼ੇਕ ਨਾਲ ਮੁੱਕ ਹੋਇਆ ਸੀਗਾ।
ਹੈਂ, ਪੀਣਾ ਸਟ੍ਰਾਬੇਰੀ ਖਾਧੀ ਹੈ ਕਦੇ?
ਹਾਂ,
ਕਿਹੋ ਜਿਹੀ ਹੁੰਦੀ ਹੈ?
ਖੱਟੀ ਜਿਹੀ ਹੁੰਦੀ ਆ,
ਹੂੰ, ਕਾਹਦੇ ਨਾਲ ਖਾਈਦੀ ਆ ਉਹ?
ਸਿੱਧੀ ਖਾਈ ਜਾ, ਉਹ ਵੀ ਫਰੂਟ ਹੁੰਦਾ ਹੈਗਾ।
ਮੈਂ ਕਿਤੇ ਮੂੰਗੀ ਦੀ ਦਾਲ ਚ ਡੁਬੋ ਕੇ ਖਾਈਦੀ ਆ।
ਨਹੀਂ। ਲੋ ਜੀ, ਨੇਰੀ ਦਾ ਕੰਮ ਫਿਰ ਤੋਂ ਸ਼ੁਰੂ ਹੋਣ ਵਾਲਾ ਹੀ ਆ। ਤੇ ਅੱਜ ਸੋਚਿਆ ਪਹਿਲਾਂ ਹੀ ਬਾਹਰ ਵਗ ਜੀ ਤੇ ਤੜਕੇ ਵੀ ਇਨਵਰਟਰ ਚੱਲ ਜਾਂਦਾ, ਜਾਂ ਕੁਛ ਤੇਲ ਮੁੱਕ ਗਿਆ ਨਾ, ਫਿਰ ਔਖਾ ਬਹੁਤ ਹੋ ਜਾਣਾ ਹੈਗਾ, ਕਿਉਂਕਿ ਮੁੜ ਕੇ ਫਿਰ ਇਨਵਰਟਰ ਵੀ ਨਹੀਂ ਚੱਲਣਾ। ਜੇ ਲਾਈਟ ਆ ਗਈ ਫਿਰ ਤਾਂ ਸਰ ਜੂਗਾ, ਪਰ ਜੇ ਲਾਈਟ ਵੀ ਨਾ ਆਈ ਫਿਰ ਸਾਨੂੰ ਬਾਹਰ ਪੈਣਾ ਪੈਣਾ ਜਾਂ ਫਿਰ ਗਰਮੀ 'ਚ ਹੀ ਪੈਣਾ ਪੈਣਾ ਗਾ। ਅਤੇ ਹੁਣ ਮੈਂ ਫੋਨ ਧਰਨ ਆਈ ਹੈਗੀ। ਵੈਸੇ ਤਾਂ ਬਹੁਤ ਗਰਮੀ, ਅਸੀਂ ਪਹਿਲਾਂ ਹੀ ਬਾਹਰ ਪਏ ਹਾਂ, ਪਰ ਲਾਈਟ ਜਿਹੜੀ ਹੈਗੀ ਉਹ ਹੈਗੀ ਹੈਗੀ। ਮੈਂ ਡਰਾਇੰਗ ਰੂਮ ਵਿੱਚ ਫੋਨ ਧਰਨ ਆਈ ਸੀਗੀ। ਮੈਂ ਕਿਹਾ ਚਲ ਥੋੜ੍ਹਾ ਜਿਹਾ ਵਲੋਗ ਸ਼ੀਸ਼ੇ ਮੂਹਰੇ ਖੜ੍ਹ ਕੇ ਵੀ ਬਣਾ ਲੈਂਦੇ ਹੈਗੇ। ਅਤੇ ਚਲੋ ਹੁਣ ਆਪਾਂ ਫੋਨ ਧਰਨ ਜਾਂਦੇ ਹੈਗੇ ਡਰਾਇੰਗ ਰੂਮ 'ਚ। ਚਲੋ ਜੀ, ਚੱਲਦੇ ਹਾਂ ਅੱਜ ਡਰਾਇੰਗ ਰੂਮ 'ਚ।
ਵੈਸੇ ਤਾਂ ਡਰਾਇੰਗ ਰੂਮ ਵਿੱਚ ਵੀ ਸ਼ੀਸ਼ਾ ਸੀਗਾ, ਪਰ ਮੈਂ ਭੁੱਲ ਗਈ ਸੀ ਵੀ ਡਰਾਇੰਗ ਰੂਮ ਵਿੱਚ ਵੀ ਜਿਹੜਾ ਹੈਗਾ ਸ਼ੀਸ਼ਾ ਹੈਗਾ ਵਾ, ਤੇ ਮੈਂ ਉੱਥੇ ਹੀ ਬਣਾ ਲਿਆ। ਕੋਈ ਨਾ, ਜਾਂਦੀ ਜਾਂਦੀ ਮੈਂ ਵਿੱਚ ਵੜ ਗਈ ਕਮਰੇ ਦੇ। ਤੇ ਆਪਾਂ ਇੱਥੇ ਵੀ ਹੁਣ ਥੋੜ੍ਹਾ ਜਿਹਾ ਵਲੋਗ ਬਣਾ ਤੇ ਮੈਂ ਇੱਥੇ ਫੋਨ ਧਰਨਾ ਸੀ, ਤੇ ਹੁਣ ਆਪਾਂ ਇੱਥੇ ਫੋਨ ਧਰ ਦਿੰਦੇ ਹਾਂ। ਆਪਾਂ ਥੋੜ੍ਹਾ ਜਿਹਾ ਵਲੋਗ ਇੱਦਾਂ ਬਣਾ ਲੈਂਦੇ ਹਾਂ, ਇੱਦਾਂ। ਚਲੋ ਜੀ, ਫੋਨ ਜਿਹੜੇ ਨੂੰ ਹੈਗੇ ਆਪਾਂ। ਹਨੇਰੀ ਇੰਨੀ ਕੁ ਜ਼ਿਆਦਾ ਆ ਗਈ ਸੀਗੀ ਨਾ ਕਿ ਹਾਲੇ ਤੱਕ ਵੀ ਲਾਈਟ ਨਹੀਂ ਆਈ ਹੈਗੀ ਗੀ।
ਜੀ ਹੁਣ
ਜਨਰੇਟਰ ਚਲਾਉਣਾ ਪਿਆ ਕਿਉਂਕਿ ਅੰਦਰ ਆ ਜਿਹੜੇ ਬੰਦੇ ਸੀ ਉਹਨਾਂ ਦਾ ਸਾਹ ਹੀ ਘੁੱਟਿਆ ਗਿਆ ਸੀ।
ਤਾਰ ਅੰਦਰ ਰੋਣ ਹੀ ਲੱਗ ਗਈ।
ਚੁੱਪ ਤਾਜ ਵਤਨ ਵੀ ਰੋਣ ਲੱਗ ਗਈ ਸੀਗੀ ਤੇ ਹਨਾ ਰੋਟੀਆਂ ਲੱਗ ਗਈਆਂ, ਦਾਲ ਦੂਲ ਬਣਾ ਕੇ ਮੰਮੀ ਉਹਨਾਂ ਨੂੰ ਵੀ ਔਖਾ ਹੋ ਗਿਆ ਸੀ। ਫਿਰ ਜਨਰੇਟਰ ਜਿਹੜਾ ਉਹ ਚਲਾ ਲਿਆ ਸੀਗਾ।
ਹੁਣ ਬਾਹਰ ਦਿਖਾ ਕੇ ਆਈਏ ਨਹੀਂ।
ਹੁਣ ਆਪਾਂ ਬਾਹਰ ਚੱਲ ਤੁਹਾਨੂੰ ਦਿਖਾ ਵੀ ਲਿਆਉਣੇ ਆ।
ਭਾਬੀ ਆ ਉਧਰ
ਓਹੋ, ਸਾਰੇ ਕਿਤੇ ਉਧਰ ਵਾਲਾ ਆ ਵੀ ਗੇਟ ਬੰਦ ਕਰਤਾ, ਉਹ ਵੀ ਗੇਟ ਬੰਦ ਕਰਤਾ ਗਾਇਸ ਯਾਰ।
ਆ ਕਰਦਾ ਹੀ
ਤੇ ਕੱਲਾ ਇੱਧਰਲਾ ਗੇਟ ਰਹਿ ਗਿਆ, ਹਾਂ, ਇੱਕ ਗੇਟ ਰਹਿ ਗਿਆ।
ਓਏ ਇੱਧਰ ਤਾਂ ਦੇਖ ਲਾ।
ਓਹੋ, ਇੰਨੀ ਮੀਂਹ ਆ ਰਿਹਾ ਗਾ ਨਾ ਜੀ ਵੀ ਔਖਾ ਜਿਹੜਾ ਗਾ ਬਹੁਤ ਹੋ ਚੁੱਕਿਆ।
ਦੇਖ ਲਓ।
ਪੂਰੀ ਇੰਨੀ ਹਨੇਰੀ ਆ ਰਹੀ ਹੈ ਤੇ ਮਾਮੇ ਨੂੰ ਇੱਥੇ ਕੱਢਣਾ ਪੈ ਰਿਹਾ। ਦੇਖੋ ਇੰਨਾ ਜ਼ਿਆਦਾ ਮੀਂਹ ਆ ਰਿਹਾ ਨਾ, ਬਹੁਤ ਜ਼ਿਆਦਾ। ਆਹ ਦੇਖੋ ਆਸਮਾਨ ਤਾਂ ਵੇਖੋ, ਆਸਮਾਨ ਦੇਖਣ 'ਚ ਪਤਾ।
ਅੱਗੇ ਦਾ ਅੱਗੇ
ਉਹ ਮਾਮਾ ਜੀ ਨੇ ਆਖਿਆ ਵੀ ਬਿਜਲੀ ਲੱਗ ਰਹੀ ਹੈ ਤੇ ਤੁਸੀਂ ਜਿਹੜਾ ਫੋਨ ਹੈਗਾ ਉਹਨੂੰ ਨਾ ਬਾਹਰ ਲੈ ਕੇ ਜਾਓ। ਇਸ ਲਈ ਅਸੀਂ ਹੁਣ ਅੰਦਰ ਆ ਗਏ। ਹਨੇਰੀ ਵੀ ਬਹੁਤ ਜ਼ਿਆਦਾ ਆ ਰਹੀ ਆ, ਮੀਂਹ ਵੀ ਆਈ ਜਾਂਦਾ ਹੈਗਾ ਤੇ ਬਿਜਲੀ ਲੜਕਣ ਲੱਗ ਗਈ।
ਲਸ਼ਕਰ
ਮਾਮੇ ਨੇ ਸਾਡੀ ਬੇਇੱਜ਼ਤੀ ਕਰਤੀ।
ਕੀ ਕਹਿੰਦੇ?
ਅੰਦਰ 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 ਭੇਜ ਤਾਂ ਸੁਣੀ। ਜਿਹੜੀ ਤਕਦੀਰ ਤਾਜ ਵਤਨ ਹੈ ਆਪਣੀ, ਉਹ ਆਪਦੀ ਛੋਟੀ ਭੂਆ ਬੱਬੂ
ਤੇਰੇ ਨਾ।
ਉਹਦੇ ਜੁੰਡੇ ਫੜ ਲਏ ਆ।
ਦੀਦੀ ਵੈਰੀ ਉਹਦੇ ਜੁੰਡੇ ਫੜ ਲਿਆ।
ਹਾਏ ਮੇਰੀ ਭੂਆ ਦੇ ਮੇਰੀ ਦੀਦੀ।
ਬੱਬੂ ਦੀਦੀ ਜਾਵਾਈ।
ਕਹਿੰਦੀ ਦੀਦੀ ਆਪਾਂ ਵੀ ਵੋਟਾਂ 'ਚ ਖੜੇ ਹੋ ਗਏ।
ਫਿਰ ਕਰਿਆ ਕਰਾਂ ਕਿੱਕਲੀ ਕਲੀਰ ਦੀ ਪੱਗ ਕਿਹਦੀ ਰੁਲੀ, ਆਪਣੀ ਆਪ ਦੀ ਰੋਲੀ।
ਸਵਰੀਨ
ਪੱਗ ਰੋਲ ਗਈ ਸਵਰੀਨ ਦੀ।
ਗੁਰਸਮੇਰ ਦੀ ਵੋਟ ਕੋਈ ਧਿਆਵੇ ਨਾ।
ਮੇਰੀ ਨਹੀਂ।
ਸਮਝ ਕੁਝ ਆਵੇ ਨਾ ਵੋਟ ਕੋਈ,
ਵੋਟ ਭੂਆ ਕਹਿੰਦੀ ਫਿਰ ਐਂ ਕਰੇ ਕਿ ਵੋਟ ਕੋਈ ਤੇ ਆਵੇ।
ਪੱਗ ਰੁਲ ਗਈ ਸਾਡੀ ਆਪ ਦੀ ਵੀ। ਮੈਂ ਖੜੀ ਹੂੰ ਵੋਟਾਂ ਚ ਅਗਲੀ ਵਾਰ।
ਮੇਰੇ ਪੈਰ ਆਈਆਂ ਨਹੀਂ ਵਾਲਿਆਂ ਨੂੰ।
ਹਾਂ, ਅਗਲੇ ਦੇ ਪੈਰ ਲਈ ਨਹੀਂ ਲੱਤ ਥੱਲੇ ਕਰ।
ਆਈ ਆਈ ਆਈ।
ਹੋਰ ਫਿਰ ਅੱਜ ਦੱਸਿਆ ਨੀ ਇਹਨਾਂ ਨੂੰ ਆ ਕੇ ਡੋਸਾ ਕਿਹੋ ਜਿਹਾ ਹੁੰਦਾ?
ਹਾਂ, ਦੱਸਿਆ।
ਦੱਸਿਆ ਸੀ, ਕਹਿੰਦੀ ਇੱਕ ਉਹਦੇ ਨਾਲ ਦਾਲ ਸੀ।
ਮੈਨੂੰ ਲਵਾ ਕੇ ਦੇ। ਓਏ ਓਏ ਰਵਲੀਨ, ਰਵਲੀਨ,
ਮੈਂ ਕਿਹਾ ਮੂੰਗੀ ਨਹੀਂ ਸੀ।
ਪਹਿਲਾਂ ਬੁਰਕੀ ਤੋੜੀ ਦੀ ਆ ਫਿਰ।
ਮੈਨੂੰ ਡੋਸਾ ਲਿਆ ਦੇ।
ਇੱਕ ਮਿੰਟ, ਇਹ ਡੋਸੇ ਦਾ ਐਕਸਪੀਰੀਅੰਸ ਕੀ ਹੈ, ਡਿਸਕ੍ਰਾਈਬ ਕੀਤੇ ਨੇ।
ਕਹਿੰਦੀ, ਮੈਂ ਕਿਹਾ ਕਿਵੇਂ ਖਾਈਦਾ? ਉਹ ਕਹਿੰਦੀ ਇੱਕ ਉਹਦੇ ਨਾਲ ਕਹਿੰਦੀ ਸੀਗੀ ਸੌਸ ਸੀਗੀ, ਇੱਕ ਚਿੱਟੀ ਚਟਨੀ ਸੀਗੀ, ਇੱਕ ਕਹਿੰਦੀ ਦਾਲ ਸੀਗੀ। ਮੈਂ ਦਾਲ ਕਹਿੰਦੀ ਸੀ ਮੂੰਗੀ।
ਕਾਹਦੀ ਦਾਲ ਸੀਗੀ?
ਪਤਾ ਨਹੀਂ ਕਾਹਦੀ ਦਾਲ ਸੀ, ਪਤਾ ਮੈਂ ਤਾਂ ਤਰੀ ਜੀ ਖਾਧੀ ਸੀ।
ਹੁੰਦੀ ਤਰੀ ਉਹ।
ਦਾਲ ਤਰੀ ਹੁੰਦੀ ਆ।
ਤਾਂ ਆਲੂ ਛੋਲੇ ਗਏ।
ਕਹਿੰਦਾ ਆਲੂ ਛੋਲਿਆਂ ਦੀ ਹੁੰਦੀ ਆ।
ਉਹ ਸੰਗਣੀ ਜੀ ਸੀਗੀ।
ਅੱਛਾ, ਤੇ ਉਹ ਹੋਰ ਕੀ ਪੀਤਾ ਸੀਗਾ, ਇਹਨਾਂ ਨੂੰ ਦੱਸਿਆ ਨਹੀਂ?
ਪੀਤਾ ਸੀ ਬਨਾਨਾ ਸ਼ੇਕ।
ਮੈਂ ਮੈਂਗੋ ਨਹੀਂ ਪੀਤਾ।
Mango shake.
Banana shake ਪੀਤਾ ਸੀ।
ਮੈਂਗੋ ਸ਼ੇਕ ਸੀ।
ਅੱਛਾ, ਮੈਂਗੋ ਸ਼ੇਕ ਵੀ।
ਉਹ ਗੱਪ ਮਾਰੀ ਜਾਂਦੀ ਆ।
ਹਾਂ, ਵਾਹ।
ਵਾਹ।
ਵਾਹ ਪਾਂਡੇ ਜੀ ਵਾਹ।
ਵਿਆਹ ਕੇ ਆਈ।
ਤੇ ਤੈਨੂੰ ਅੰਬ ਤੇ ਮੈਂ ਕੇਲੇ ਚ ਫਰਕ ਹੀ ਨਹੀਂ ਪਤਾ ਏ?
ਮੈਨੂੰ ਪਤਾ ਨੀ ਚੱਲਿਆ ਪੀਤੇ ਦੀ ਮੈਂ ਪਹਿਲਾਂ ਆਖੀ ਜਾਏ ਬਨਾਨਾ ਸ਼ੇਕ ਪੀਣਾ, ਮੁੜ ਕੇ ਪਤਾ ਨੀ ਕਦੋਂ ਮੈਂਗੋ ਸੀ।
ਮੈਂ
ਉਹ ਤੈਨੂੰ ਪੁੱਛਦੀ ਸੀ ਵੀ ਬਨਾਨਾ ਪੀਣਾ ਕਿ ਮੈਂਗੋ ਪੀਣਾ, ਜੋ ਤੂੰ ਬੋਲੀ ਨਹੀਂ, ਉਹਨੇ ਦੋਨੇ ਮੈਂਗੋ ਕਰਾ ਲਏ ਨੇ, ਉਹ ਆਪ ਮੈਂਗੋ ਪੀਂਦੀ ਹੈ।
ਅੱਛਾ।
ਪਹਿਲਾਂ ਕਹਿੰਦੀ ਸਟ੍ਰਾਬੇਰੀ ਪੀਣਾ, ਹੋ ਗਿਆ ਸਟ੍ਰਾਬੇਰੀ ਹੈ ਨਹੀਂ।
ਸੱਚ ਉਹ ਵੀ ਮੈਂ ਇਹਨੂੰ ਛੇੜਿਆ ਸੀਗਾ ਕਿ ਮੈਂ ਕਿਹਾ, ਕਹਿੰਦੀ ਮੈਂ ਪਹਿਲਾਂ ਬਨਾਨਾ ਸ਼ੇਕ ਪੀਤਾ, ਕਹਿੰਦੀ ਪਹਿਲਾਂ ਮੈਂ ਸਟ੍ਰਾਬੇਰੀ ਪੀਣਾ ਸੀਗਾ ਤੇ ਕਹਿੰਦੀ ਉਹਨਾਂ ਦੇ ਹੈ ਨਹੀਂ ਸੀਗੀ।
ਹਾਂ।
ਮੈਂ ਕਿਹਾ ਉਹ ਕਾਹਦੇ ਨਾਲ ਖਾਈਦੀ ਹੁੰਦੀ ਹੈ? ਕਹਿੰਦੀ ਸੁੱਕੀ। ਮੈਂ ਕਿਤੇ ਦਾਲ ਚ ਲਪੇਟ ਕੇ।
ਹੋਰ ਕਹਿੰਦੇ ਦਾਲ ਚ ਲਪੇਟ ਕੇ ਖਾਈ
ਨਹੀਂ ਨਾ, ਉੱਥੇ ਡੋਸਾ ਸੀਗਾ।
ਕਿੱਥੇ?
ਮੈਂ ਨਾ ਇਹਨੂੰ ਪੁੱਛਿਆ ਬਈ ਕੀ ਖਾਣਾ, ਕੀ ਖਾਣਾ?
ਜਿੱਥੇ
ਸਵਰੀਨ ਕਹਿੰਦੀ ਮੈਨੂੰ ਨਾਮ ਦੱਸ, ਫਿਰ ਮੈਂ ਉਹਨਾਂ 'ਚੋਂ ਚੂਜ਼ ਕਰੂੰਗੀ। ਕਹਿੰਦੀ ਜਿਹੜੀ ਚੀਜ਼ ਮੈਂ ਨਾ ਖਾਧੀ ਹੋਈ ਉਹ ਸਹੀ ਆ। ਮੈਂ ਇਹਨੂੰ ਆਖਿਆ ਦਹੀਂ ਭੱਲੇ ਖਾਣੇ ਆ ਤੇ ਟਿੱਕੀ ਖਾਣੀ ਆ, ਤੇ ਮੈਂ ਕਿਹਾ ਚਾਟ ਪਾਪੜੀ ਖਾਣੀ ਆ।
ਹਾਂ, ਉਹ ਵੀ ਖਾਧੀ ਆ, ਹਾਂ।
ਫਿਰ ਮੈਂ ਇਹਨੂੰ ਆਖਿਆ ਨਾ, ਫਿਰ ਮੈਂ ਇਹਨੂੰ ਆਖਿਆ ਨੂਡਲ ਖਾਣੇ ਆ, ਕਹਿੰਦੀ ਨਹੀਂ।
ਡੋਸਾ ਖਾਣਾ।
ਮੈਂ ਕਿਹਾ ਚਿਕਨ ਵਾਲੇ ਖਾ ਲੈ, ਕਹਿੰਦੀ ਨਹੀਂ।
ਹਾਂ ਹਾਂ।
ਮੈਂ ਕਿਹਾ ਡੋਸਾ ਖਾ ਲੈਂਦੇ ਆ ਫਿਰ, ਕਹਿੰਦੀ ਹਾਂ। ਮੈਂ ਕਿਹਾ ਤੇਰਾ ਕਿਵੇਂ ਜੀ ਕੀਤਾ, ਤੂੰ ਪਤਾ ਕੀ ਚੀਜ਼ ਹੁੰਦੀ ਹੈ? ਕਹਿੰਦਾ ਮੈਂ ਕਹਿੰਦੀ ਮੈਂ ਖਾਧਾ ਨਹੀਂ, ਖਾ ਕੇ ਦੇਖਣਾ ਸੀ ਉਹ ਹੈ। ਇਹ ਨਾ ਜਦੋਂ ਬੱਸ ਚੜ ਗਈ ਤੇ ਅੱਧਾ ਘੰਟਾ ਹੱਸੀ ਗਈ ਇਹ ਬੱਸ 'ਚ ਬਹਿ ਕੇ।
ਫਿਰ ਡੋਸਾ ਖਾ ਕੇ ਆਈ ਹੈ।
ਨਾ ਨਾ, ਵੀ ਬੱਸ ਚੜ ਗਈ, ਮੈਂ ਮਿੰਟ ਦੀ ਬੱਸ ਤੇ ਆ ਗਈ ਸਾਨੂੰ ਤੇ ਅਸੀਂ ਬੱਸ 'ਚ ਟਰੈਵਲ ਕਰ ਰਹੇ ਹਾਂ ਇੰਨੀ।
ਅਰੇ ਉਤਰੀ ਸੀ ਬੱਸ, ਇੰਨੀ ਕਾਹਲੀ ਚ ਅਸੀਂ ਉਤਰੇ ਵੀ ਮੋਟਰਸਾਈਕਲ, ਬੱਸ ਖੜੀ ਸੀਗੀ ਉੱਥੇ, ਸਾਨੂੰ ਸੀਟ ਨਹੀਂ ਮਿਲੀ ਸੀ ਉੱਥੇ।
ਮੈਂ ਤਾਂ ਹੋਰ ਉਂਝ ਲੱਗਦਾ ਬੱਸ ਤੇ ਬਹਿ ਕੇ।
ਤੈਨੂੰ ਕੋਈ ਲਿਆਂਦਾ ਹੀ ਨਹੀਂ।
ਆ ਤਾਂ ਮੈਂ ਲਾਪੂ ਚੜਿਆ ਹੀ ਨਹੀਂ ਹੋਣਾ ਬੱਸ ਤੇ।
ਤਾਂ ਹੀ ਅੱਜ ਜੀ ਕਰਦਾ ਸੀ ਇਹਦਾ ਜਾਣ ਨੂੰ।
ਮੈਂ ਆਟੋ ਤੇ ਵੀ ਚੜੀ ਸੀ ਬਈ ਉੱਥੇ ਬਈ।
ਮੰਮੀ ਆਂਦੇ ਬਈ ਕੱਲ ਨੂੰ ਜੇ ਪਰਸੋਂ ਗਏ ਇਹਨੂੰ ਕੁਛ ਖਾਣ ਨੂੰ ਲਿਆ ਕੇ ਦਿਓ।
ਮੈਂ ਤਾਂ ਆਟੋ ਤੇ ਵੀ ਨਹੀਂ ਚੜਿਆ ਹੋਇਆ, ਆਟੋ ਤੇ ਵੀ ਨਹੀਂ ਚੜਿਆ ਹੋਇਆ ਮੈਂ ਤਾਂ।
ਬਈ ਜਿਹੜੇ ਜਿਹੜੇ ਧੁੱਪੇ ਮੱਚ ਕੇ ਆਏ ਆ ਉਹ ਖਾਏ ਆ।
ਇਹਨੂੰ
ਮੈਂ ਕਿਹਾ ਪੀਤੇ ਉਹਨਾਂ ਵਾਸਤੇ ਕੀ ਲੈ ਕੇ ਆਏ? ਪੀਤੇ ਦੀ ਕਹਿੰਦੀ ਉਹਨਾਂ ਉਹ ਤਾਂ ਮੌਜਾਂ ਨਾਲ ਏਸੀ 'ਚ ਬੈਠੇ ਆ, ਆਪਾਂ ਤਾਂ ਧੁੱਪੇ ਬੈਠੇ ਆ, ਆਪੇ ਖਾਵਾਂਗੇ।
ਮੈਂ ਪਤਾ ਕੀ ਕਿਹਾ ਇਹਨੂੰ, ਮੈਂ ਕਿਹਾ ਉਹਨਾਂ ਵਾਸਤੇ, ਮੈਂ ਕਿਹਾ ਉਹਨਾਂ ਵਾਸਤੇ ਕੁਝ ਲੈ ਕੇ ਚੱਲੀਏ।
ਮੈਂ ਤਾਂ ਕੁਛ ਖਾਣਾ ਵੀ ਨਹੀਂ ਸੀਗਾ।
ਮੈਨੂੰ ਕਹਿੰਦੀ ਆਪਾਂ ਆਸੇ ਪਾਸੇ ਬੰਦੇ ਤੋਂ ਪੁੱਛ ਲੈਂਦੇ ਹਾਂ ਵੀ ਉਹ ਸਾਡੇ ਘਰੇ ਬੈਠੇ ਉਹਨਾਂ ਨੂੰ ਕੀ ਲੈ ਕੇ ਜਾਈਏ ਖਾਣ ਨੂੰ। ਇਹੋ ਜੀ ਆ ਇਹ।
ਅਸ ਭੁਜੀਆ ਖਾਣਾ ਸੀ ਘਰੇ।
ਹਾਏ ਲੈ ਫਿਰ ਭੁੱਲ ਕੇ ਸਾਨੂੰ ਤਾਂ ਦਿੱਤਾ ਨਹੀਂ।
ਤੁਸੀਂ ਸਾਨੂੰ ਨਹੀਂ ਦਿੱਤਾ ਡੋਸਾ ਹੈ, ਬਨਾਨਾ ਸ਼ੇਕ ਹੈ।
ਅਰੇ ਸਾਡੇ ਨਾਲ ਤੁਸੀਂ ਕਿਹੜਾ ਸਾਡੇ ਨਾਲ ਧੁੱਪੇ ਮੱਚੇ ਸੀ?
ਬਗਾਨਾ ਸ਼ੇਕ ਪੀ ਕੇ ਆਈਆਂ ਇਹ ਅੱਜ।
ਬਗਾਨਾ ਹੀ ਪੀਵਾਂਗੇ ਬਈ।
ਬਗਾਨਾ।
ਤੁਸੀਂ ਉਹ ਤਾਂ ਨਹੀਂ ਪੀਤੇ ਸੀ, ਤੁਸੀਂ ਡੋਸਾ ਖਾ ਕੇ ਆਏ ਹੋ।
ਤੁਸੀਂ ਬਗਾਨਾ ਸ਼ੇਕ ਪੀ ਕੇ ਆਈਆਂ।
ਤੂੰ ਖਾਧਾ ਡੋਸਾ ਕਦੇ?
ਭੁਜੀਆ ਤੇ ਇਹਨੇ ਤੜਕੇ ਵੀ ਖਾਧਾ ਸੀਗਾ।
ਇਹ ਤਿੰਨ ਟਾਈਮ ਪਨੀਰ ਹੀ ਖਾਂਦਾ ਪੀਤੇ ਇਹ।
ਓਏ ਤਾਕਤ 'ਚ ਫੇਰ ਹੀ ਪਊਗੀ ਅਗਲੇ ਚ, ਫੇਰ ਹੀ 10% ਨੰਬਰ ਆਉਣਗੇ।
ਸਵੇਰੇ ਖਾਂਦਾ ਤੇ 11 ਵਾਲੀ ਚਾਹ ਨਾਲ ਵੀ ਖਾਂਦਾ, 12 ਵਾਲੀ ਨਾਲ, ਫਿਰ ਜਿਹੜੀ ਅੱਠ ਨੇ 3-4 ਵਜੇ ਬਣਦੀ ਉਦੋਂ ਵੀ ਖਾਂਦਾ ਇਹ।
ਇਹ 10% ਨੰਬਰ ਆਉਣਗੇ। ਹੈ ਓਏ, ਕੀ ਸਵਾਦ ਲੱਗਦੀ ਤੈਨੂੰ ਉਹ? ਮੈਂ ਤਾਂ ਇਹ ਦੇਖੀ ਵੀ ਨਹੀਂ।
ਹੈਂ?
ਹਾਂ।
ਮੈਂ ਤਾਂ ਅੱਜ ਦੋ ਕੁ ਚਮਚੇ ਖਾਧੇ ਤੇ ਉਹ ਐਂ ਭਾਰਾ ਭਾਰਾ ਜਿਹਾ ਲੱਗਿਆ ਨਾ।
ਬਈ ਮੇਰੇ ਮੂੰਹ 'ਚ ਬਾਹਲਾ ਮਿੱਠਾ ਹੋ ਗਿਆ ਵੀ ਮੈਂ ਖਾਧੀ ਸੀ ਅੱਜ।
ਤੜਕੇ ਕਹਿੰਦੇ ਮੈਨੂੰ।
ਮੈਂ
ਹੋਰ ਫਿਰ ਵੀਰ ਜੀ ਕੋਈ ਗੱਲਬਾਤ? ਤੇਰਾ ਜੀ ਕਰਦਾ ਹੁੰਦਾ ਬਠਿੰਡੇ ਜਾਣ ਨੂੰ? ਅੱਜ ਇਹਦਾ ਪੂਰਾ ਪੂਰਾ ਜੀ ਸੀਗਾ ਬਹੁ ਬਠਿੰਡੇ ਜਾਣ ਦਾ, ਪਰ ਇਹਨੂੰ ਕੋਈ ਲੈ ਕੇ ਨਹੀਂ ਜਾਂਦਾ।
ਇਹ ਛੋਟਾ ਹੈ।
ਛੋਟਾ ਆ, ਗਰਮੀ ਪਤਾ ਬਦਲਾ ਦਿੰਦੀ ਹੈ ਬੰਦੇ ਨੂੰ।
ਬੰਦਰਾ।
ਮੈਨੂੰ ਪੁੱਛ ਕੇ ਦੇਖ, ਬਾਹਲਾ ਜੀ ਕਰਦਾ ਮੇਰਾ ਘਰੇ ਬੈਠਣ ਨੂੰ।
ਬਹਿ ਜਾ ਕਰੋ ਦੀ, ਮੈਂ ਬਾਅਦ ਆ ਕੇ ਤੁਹਾਡੇ ਸੂਟ ਸੱਟ ਲੈ ਕੇ ਚੁੰਨੀਆਂ ਕਰ।
ਤੂੰ ਗੰਦੇ ਲਿਆਏਂਗੀ।
ਹਾਂ।
ਲੈ ਮੈਨੂੰ ਸੂਟ
ਤੂੰ ਤਾਂ ਕਦੇ ਹਰੇ ਲਈ ਹਰੇ ਹਰੇ।
ਖਰੀਦਣੇ ਆਉਂਦੇ ਮੈਨੂੰ, ਸੂਟ ਖਰੀਦਣੇ ਆਉਂਦੇ ਆ।
ਕਦੇ ਢਿੱਡ ਚੱਕ ਲਿਆਏਂਗੀ।
ਢਿੱਡ ਤੇ ਸੂਟਾਂ ਦਾ ਬਹੁਤ ਫਰਕ ਆ ਗੁਰਸ ਮੇਰਾ, ਕਿ ਤੈਨੂੰ ਗੱਲ ਹੀ ਨਹੀਂ ਕਰਨੀ।
ਤੂੰ ਮੇਰੇ ਇੰਨਾ ਕੋ ਭਾਰੀ।
ਇਹਨੂੰ ਗੱਲ ਨਹੀਂ ਕਰਨੀ ਆਈ, ਬਸ ਗੱਲ ਨਹੀਂ ਆਈ।
ਅੱਛਾ, ਹੁਣ ਤੂੰ ਇਹਦੀ ਬੇਇੱਜ਼ਤੀ ਕਰ।
ਸਰੀ ਨੇਲ ਕਟਰ ਲਿਆ ਦੇ ਇਧਰੋਂ।
ਜਾ ਬੇਇੱਜ਼ਤੀ ਕਰ ਇਹਦੀ।
ਤੂੰ ਇੰਨਾ ਕਿਵੇਂ ਚੱਕਿਆ ਸੀ?
ਬੇਇੱਜ਼ਤੀ ਕਰ, ਬੇਇੱਜ਼ਤੀ, ਬੇਇੱਜ਼ਤੀ ਇਹਦੀ।
ਲੈ ਕੋਈ ਗੱਲ ਹੋ ਤਾਂ ਹੀ ਬੇਇੱਜ਼ਤੀ ਕਰ।
ਆਈ ਹੋ ਜਾਂਦੀ ਬਈ ਸਾਡੇ ਤਾਂ ਬੇਇੱਜ਼ਤੀ ਸਾਡੀ ਵੀ ਆਈ ਹੋ ਜਾਂਦੀ।
ਤੇਰੇ ਦੰਦ ਵੀ ਬਾਹਰ ਨਿਕਲਦੇ ਆਏ।
ਤੇਰੇ ਦੰਦ ਹੈ ਹੀ ਨਹੀਂ, ਜਿਹਦੇ ਦੰਦ ਹੋਣਗੇ ਉਹੀ ਦਿਖਾਊਗਾ ਤੂੰ।
ਕਰਾ ਦੀ ਬੇਇੱਜ਼ਤੀ ਕਰ, ਹੋ ਗਈ, ਹੋ ਗਈ ਬੇਇੱਜ਼ਤੀ, ਹੋ ਗਈ, ਬਸ ਬਸ ਬਸ।
ਤੇਰੇ ਦੰਦ ਆਏ ਨਿਕਲਦੇ ਆ।
ਚੱਲ ਕੋਈ ਨਹੀਂ, ਕੋਈ ਨਹੀਂ। ਹਾਂਜੀ, ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ। ਚੱਲ bye, take care, good night, good night, good night.